ਉਦਰੇ ਹైదరాబాద్ ਦੀ ਮਸ਼ਹੂਰ ਕਰਾਚੀ ਬੇકરી ਤੇ ਹਮਲਾ ਕੀਤਾ ਗਿਆ ਬੇકરી ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ ਹੈ ਬੇકરી ਦੇ ਅੰਦਰ ਬਾਹਰ ਜਮ ਕੇ ਭੰਤੜ ਕੀਤੀ ਗਈ ਹੈ ਬੇકરી ਪਾਕਿਸਤਾਨ ਤੋਂ ਚੱਲਣ ਦਾ ਇਲਜ਼ਾਮ ਲਗਾਇਆ ਗਿਆ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਹਾਲਾਕੇ ਮਾਹੌਲ ਨੂੰ ਆਸ਼ਾਂਤ ਕਰਵਾਇਆ ਤੁਹਾਨੂੰ ਹైదరాబాద్ ਦੀਆਂ ਦਸਤੂਰ ਤਸਵੀਰਾਂ ਵਿਖਾ ਰਹੇ ਹਾਂ ਮਸ਼ਹੂਰ ਕਰਾਚੀ ਆ ਬੇકરી ਦੀਆਂ ਤਸਵੀਰਾਂ ਨੇ ਕਿਸ ਤਰੀਕੇ ਦੇ ਨਾਲ ਹੱਥਾਂ ਦੇ ਵਿੱਚ ਲੋਕਾਂ ਦੇ ਡੰਡੇ ਨਜ਼ਰ ਆ ਰਹੇ ਨੇ ਡੰਡਿਆਂ ਦੇ ਨਾਲ ਵਾਰ ਕੀਤੇ ਜਾ ਰਹੇ ਨੇ ਆ ਭੰਤੜ ਕੀਤੀ ਜਾ ਰਹੀ ਹੈ ਆ ਬੇકરી ਦੇ ਨਾਮ ਤੋਂ ਦਰਸਲ ਨਰਾਜ਼ ਕੁਝ ਲੋਕਾਂ ਦੇ ਵੱਲੋਂ ਇਹ ਪੂਰਾ ਹਮਲਾ ਕਰ ਦਿੱਤਾ ਜਾਂਦਾ ਹੈ ਆ ਬੇકરી ਦੇ ਅੰਦਰ ਤੇ ਬਾਹਰ ਜਮ ਕੇ ਭੰਤੂੜ ਕੀਤੀ ਜਾਂਦੀ ਹੈ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ ਕਿ ਕੁਝ ਲੋਕ ਆ ਨਜ਼ਰ ਆ ਰਹੇ ਹਨ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡੰਡੇ ਨੇ ਡੰਡਿਆਂ ਦੇ ਨਾਲ ਜੋ ਕਿ ਆ ਪੂਰੀ ਬੇકરી ਦੀ ਭੰਤੂੜ ਕੀਤੀ ਜਾ ਰਹੀ ਹੈ ਹਾਲਾਂਕਿ ਕੁਝ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਹਨ ਉਹਦੇ ਵੱਲੋਂ ਹਟਾਉਣ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਆ ਦਰਸਲ ਬੇકરી ਪਾਕਿਸਤਾਨ ਤੋਂ ਚੱਲਣ ਦਾ ਇਨ੍ਹਾਂ ਲੋਕਾਂ ਦੇ ਵੱਲੋਂ ਇਹ ਇਲਜ਼ਾਮ ਲਗਾਇਆ ਜਾਂਦਾ ਇਹ ਇਲਜ਼ਾਮ ਲਗਾਉਂਦੇ ਹੋਏ ਹైదరాబాద్ ਦੀ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਇਸ ਬੇਕਰੀ ਦੀ ਬੁਰੀ ਤਰ੍ਹਾਂ ਦੇ ਨਾਲ ਆ ਭੰਤੜ ਕੀਤੀ ਜਾਂਦੀ ਹੈ ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚਦੀ ਹੈ ਆ ਤਾਂ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਹੌਲ ਨੂੰ ਆ ਸ਼ਾਂਤ ਕਰਵਾਇਆ ਨਾ ਤਸਵੀਰਾਂ ਦੇ ਵਿੱਚ ਪੁਲਿਸ ਮੁਲਾਜ਼ਮ ਅਧਿਕਾਰੀ ਦੇਖੇ ਜਾ ਸਕਦੇ ਨੇ ਜੋ ਕਿ ਇਹਨਾਂ ਲੋਕਾਂ ਨੂੰ ਹਟਾਉਣ ਦੀ ਉਥੋਂ ਆ ਕੋਸ਼ਿਸ਼ ਕਰ ਰਹੇ ਨੇ ਤਾਂ ਹైదరాబాద్ ਤੋਂ ਦਰਸਲ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਸ਼ਿਕਾਇਤ ਹੋਈਆਂ ਨੇ ਕਿਥੇ ਕਿ ਮਸ਼ਹੂਰ ਕਰਾਚੀ ਬੇਕਰੀ ਤੇ ਹਮਲਾ ਕਰ ਦਿੱਤਾ ਜਾਂਦਾ ਆ ਬੇਕਰੀ ਦੇ ਨਾਮ ਤੋਂ ਨਾਰਾਜ਼ ਕੁਝ ਲੋਕਾਂ ਨੇ ਹਮਲਾ ਕੀਤਾ ਕਿਉਂਕਿ ਇਸ ਬੇਕਰੀ ਦਾ ਨਾਮ ਅਕਰਾਚੀ ਬੇਕਰੀ ਹੈ ਆਪੇ ਇਸੇ ਨਾਮ ਤੋਂ ਨਾਰਾਜ਼ ਹੋ ਕੇ ਕੁਝ ਲੋਕ ਬੇਕਰੀ ਤੇ ਪਹੁੰਚ ਜਾਂਦੇ ਨੇ ਆ ਹੱਥਾਂ ਦੇ ਵਿੱਚ ਡੰਡੇ ਸਾਫ ਤੋਂ ਤੇ ਤਸਵੀਰਾਂ ਦੇ ਵਿੱਚ ਵਿਖੇ ਜਾ ਸਕਦੀ ਨਹੀਂ ਤਾਂ ਕਿਵੇਂ ਇਸ ਬੇਕਰੀ ਤੇ ਹਮਲਾ ਕੀਤਾ ਜਾਂਦਾ ਹੈ ਬੇਕਰੀ ਦੇ ਅੰਦਰ ਤੇ ਮਾਰ ਬੁਰੀ ਤਰ੍ਹਾਂ ਦੇ ਨਾਲ ਆ ਭੰਨ ਤੋੜ ਕੀਤੀ ਜਾਂਦੀ ਹੈ ਹਾਲਾਂਕਿ ਪੁਲਿਸ ਇਸ ਦੇ ਬਾਅਦ ਹਰਕਤ ਵਿੱਚ ਗਈ ਮੌਕੇ ਤੇ ਪਹੁੰਚੀ ਤੇ ਇਸ ਮਾਹੌਲ ਨੂੰ ਸ਼ਾਂਤ ਕਰਵਾਇਆ ਗਿਆ thank <laughs> you